ਕਾਰਪੋਰੇਸ਼ਨ ਮੁਰਦਾਬਾਦ, ਐਸਡੀਓ ਗਰਚਾ ਮੁਰਦਾਬਾਦ, ਹਿਮਾਂਸ਼ੂ ਜੀ
ਮੁਰਦਾਬਾਦ। ਕਿੰਨੀ ਤਕਲੀਫ ਅਗਲੇ ਬਿਮਾਰ ਡਮਾ ਬੱਚੇ ਕੱਲ ਨੂੰ ਬਿਮਾਰ ਹੋ ਜਾਣ, ਕਿੱਥੇ ਜਾਣਾ?
ਕੋਈ ਸੁਣਦਾ ਹੀ ਨਹੀਂ।
ਅਸੀਂ ਜੀ ਹੁਣ ਥੱਕ ਗਏ, ਤਿੰਨ ਚਾਰ ਮਹੀਨੇ ਹੋ ਗਏ, ਬਹੁਤ ਫੋਨ ਕਰ ਲਏ ਬਥੇਰੇ, ਬ- ਬਹੁਤ ਲੋਕਾਂ ਨੂੰ ਕਹਿ ਤਾ ਜੀ, ਅਫਸਰਾਂ ਨੂੰ ਕਹਿ ਤਾ, ਨਹੀਂ ਬਣੀ ਸਾਡੀ ਗੱਲ।
ਸਾਡਾ ਹੱਲ ਕਰਨ, ਨਹੀਂ ਤਾਂ ਅਸੀਂ ਧਰਨਾ ਦੇਵਾਂਗੇ।
ਇਹਨਾਂ ਦੇ ਸੀਵਰੇਜ ਜਿਹੜੇ ਹੈਗੇ ਨੇ ਘਰਾਂ 'ਚੋਂ ਬੈਕ ਮਾਰ ਕੇ ਘਰਾਂ ਦੇ ਅੰਦਰ ਟਾਇਲਟ ਵਾਲਾ ਪਾਣੀ ਟਾਇਲਟ ਅੰਦਰ ਜਮ੍ਹਾਂ ਹੋਈ ਹੋਈ ਹੈ ਇਸ ਟਾਈਮ। ਔਰ ਮੈਂ ਇਹ ਪੁੱਛਣਾ ਚਾਹੁੰਦਾ ਕਾਰਪੋਰੇਸ਼ਨ ਦੇ ਅਫਸਰਾਂ ਨੂੰ, ਕੀ ਗੱਲ ਇਸ ਜਿਹੜਾ ਐਸਸੀ ਸਮਾਜ ਹੈਗਾ, ਤੁਸੀਂ ਇਹ ਇਹਨਾਂ ਨੂੰ ਲੱਕੜ ਦਾ ਲੋਹੇ ਦਾ ਮੰਨਿਆ ਹੋਇਆ? ਇਹਨਾਂ ਨੂੰ ਬਿਮਾਰੀਆਂ ਨਹੀਂ ਹੁੰਦੀਆਂ? ਕਿਉਂ ਵਿਤਕਰਾ ਕੀਤਾ ਜਾਂਦਾ? ਕਾਰਪੋਰੇਸ਼ਨ ਮੁਰਦਾਬਾਦ, ਕਾਰਪੋਰੇਸ਼ਨ ਮੁਰਦਾਬਾਦ, ਐਸਡੀਓ ਗਰਚਾ ਮੁਰਦਾਬਾਦ, ਹਿਮਾਂਸ਼ੂ ਜੀ ਮੁਰਦਾਬਾਦ, ਐਸਡੀਓ ਗਰਚਾ ਮੁਰਦਾਬਾਦ।
ਪਤਾ ਕਿੰਨੀ ਤਕਲੀਫ ਅਗਲੇ ਬਿਮਾਰ ਡਮਾ ਬੱਚੇ ਕੱਲ ਨੂੰ ਬਿਮਾਰ ਹੋ ਜਾਣ, ਕਿੱਥੇ ਜਾਣਾ?
ਕੋਈ ਸੁਣਦਾ ਹੀ ਨਹੀਂ।
ਹਾਂ, ਜਦੋਂ ਵੀ ਪੰਦਰਾਂ ਵੀਹ ਦਿਨ ਹੋ ਗਏ ਤਾਂ ਚਾਰ ਮਹੀਨੇ ਹੋ ਗਏ।
ਹਾਂ, ਨਹੀਂ ਪੰਦਰਾਂ ਤਿੰਨ ਚਾਰ ਮਹੀਨੇ ਹੋਣ ਲੱਗੇ।
ਅਸੀਂ ਤਾਂ ਅਸੀਂ ਤਾਂ ਹੁਣ ਅਸੀਂ ਤਾਂ ਕਹਿਣਾ ਹੀ ਬੰਦ ਕਰਤਾ ਤਾਂ ਕੰਪਲੇਂਟਾਂ ਲਗਾ
ਬਥੇਰਾ ਕਹੀ ਜਾਂਦੇ ਆ। ਕਿੱਥੇ ਨਹਾਈਏ, ਕੀ ਕਰੀਏ?
ਅਸੀਂ ਤਾਂ ਇੰਨੀ ਵਾਰੀ ਕਹਿ ਤਾ, ਗੱਡੀ ਵੀ ਨਹੀਂ ਲੈ ਕੇ ਆਉਂਦੇ ਹੈਗੇ, ਸੋਟੀ ਹੀ ਮਾਰ ਕੇ ਚਲੇ ਜਾਂਦੇ ਆ।
ਉੱਤੋਂ ਦੀ
ਤੱਕ ਇੱਥੇ ਤੱਕ ਨਹੀਂ ਆ ਸਕਦੀ।
ਵੀਹ ਫੁੱਟ ਹੈ ਜੀ ਇੱਕ ਸੀਵਰੇਜ ਦਾ, ਜਿਹੜੀ ਇੱਕ ਦੂਜੇ ਦੀ ਆਪਸ ਦੇ ਵਿੱਚ ਡਿਸਟੈਂਸ ਹੈ, ਉਹ ਵੀਹ ਫੁੱਟ ਸਾਡੇ ਘਰ ਤੱਕ ਨਹੀਂ ਆਉਂਦੇ ਕਦੇ ਵੀ। ਉਹ ਪਤਾ ਨਹੀਂ ਕੀ ਹੈ, ਸਾਨੂੰ ਨਹੀਂ ਪਤਾ ਵੀ ਸਾਨੂੰ
ਕਿੰਨੇ ਕੁ ਘਰ ਹੈ ਜਿਹਨਾਂ ਦਾ ਪਾਣੀ ਓਵਰਫਲੋ ਹੋ ਰਿਹਾ?
ਸਾਰੇ ਹੀ ਆ, ਪੂਰੀ ਗਲੀ ਦਾ ਹੀ ਜੀ।
ਤੁਸੀਂ ਆਹ ਲਾ ਲਓ ਵੀਹ ਪੱਚੀ ਘਰ ਹੈ ਜੀ ਇੱਕ ਲਾਈਨ ਦੇ ਵਿੱਚ ਇਹ, ਔਰ ਸਾਰੇ ਹੀ ਉੱਥੋਂ ਲ- ਜਦੋਂ ਵੀ ਇਹ ਇਹ ਤਾਂ ਅਸੀਂ ਢੱਕਣ ਖੋਲਿਆ ਹੋਇਆ ਜੀ ਤਾਂ ਕਰਕੇ ਵੀ ਚਲੋ ਉੱਥੇ ਪਿੱਛੇ ਨਹੀਂ ਰੁਕਦਾ ਪਾਣੀ, ਆਣਾ ਤਾਂ ਫਿਰ ਵੀ ਇੱਥੇ ਹੀ ਆ। ਇਹ ਇਹ ਆ ਤੁਹਾਡੇ ਸਾਹਮਣੇ ਹੈ, ਤੁਸੀਂ ਦੇਖ ਸਕਦੇ ਹੋ ਮੱਛਰ ਦੇਖੋ ਕਿੰਨਾ।
ਛੋਟੇ ਛੋਟੇ ਬੱਚੇ ਆ, ਸਾਡੇ ਬੁਰੇ ਹਾਲ ਹੋਇਆ ਪਿਆ।
ਮੈਂ ਜੀ, ਮੇਰਾ ਨਾਮ ਪਵਨ ਕੁਮਾਰ ਹੈ ਜੀ।
ਕੀ ਤੁਹਾਨੂੰ ਕੀ ਪ੍ਰੋਬਲਮ ਹੈ ਇੱਥੇ?
ਸਾਨੂੰ ਉਹ ਸੀਵਰੇਜ ਦੀ ਤਿੰਨ ਚਾਰ ਮਹੀਨੇ ਤੋਂ ਲਗਾਤਾਰ ਹੀ ਪ੍ਰੋਬਲਮ ਹੈ ਜੀ। ਇਹ ਏਰੀਆ ਸਾਡਾ ਛਾਉਣੀ ਮੁਹੱਲਾ ਜੀ, ਇਹ ਰੇਲਵੇ ਲਾਈਨ ਦੇ ਨਜ਼ਦੀਕ ਹੈ ਜੀ, ਦਾਲ ਚੱਕੀ ਕੋ। ਤੇ ਤਿੰਨ ਚਾਰ ਮਹੀਨੇ ਹੋ ਗਏ ਜੀ ਸਾਨੂੰ ਤਕਰੀਬਨ, ਅਸੀਂ ਬੜੇ- ਬਥੇਰੀਆਂ ਕੰਪਲੇਂਟਾਂ ਕੀਤੀਆਂ। ਜੇਈ ਹਿਮਾਂਸ਼ੂ ਅਰੋੜਾ ਵੀ ਆਇਆ- ਹਿਮਾਂਸ਼ੂ ਵੀ ਆਇਆ ਸੀਗਾ, ਆਪ ਇੱਥੇ ਦੇਖ ਕੇ ਗਿਆ ਸੀ ਇੱਕ ਵਾਰੀ, ਉਹ ਆਪਣੀ ਬਾਈਕ ਤੇ ਆਇਆ ਸੀ। ਤਾਂ ਉਹਨਾਂ ਨੇ ਅੱਜ ਤੋਂ ਤਿੰਨ ਕੁ ਮਹੀਨੇ ਪਹਿਲਾਂ ਦੋ ਕੁ ਮਿੰਟ ਲਾਏ ਆ ਤਾਂ ਸੀਵਰੇਜ ਖੁੱਲ ਗਿਆ। ਜਿੱਦਾਂ ਹੀ ਉਹ ਚਲੇ ਜਾਂਦੇ ਆ, ਉਹ ਆਉਂਦੇ ਜੀ ਦਸ ਵਜੇ ਸਵੇਰੇ, ਤੇ ਉਸ ਟਾਈਮ ਪਾਣੀ ਜਾ ਚੁੱਕਿਆ ਹੁੰਦਾ। ਨੌ ਵਜੇ ਤੱਕ ਚਲੇ ਜਾਂਦਾ ਤਕਰੀਬਨ, ਦਸ ਤੋਂ ਲੈ ਕੇ ਬਾਰਾਂ ਵਜੇ ਤੱਕ ਪਾਣੀ ਦੋ ਘੰਟੇ ਬੰਦ ਹੀ ਰਹਿੰਦਾ, ਉਹ ਸੀਵਰੇਜ ਡਾਊਨ ਹੋ ਜਾਂਦਾ। ਜਦੋਂ ਆਇਆ ਤਾਂ ਉਹਨੇ ਦੇਖਿਆ ਵੀ ਠੀਕ ਹੈ, ਤੇ ਉਹ ਫੋਟੋ ਖਿੱਚ ਕੇ ਉਹਨਾਂ ਨੇ ਪਾਤੀਆਂ ਜੀ ਕਿ- ਜ- ਆਪਣੇ ਆਫੀਸਰ ਨੂੰ, ਜਿਸ ਨੂੰ ਵੀ ਪਾਣੀਆਂ ਸੀਗੀਆਂ। ਉਹ ਕਹਿੰਦੇ ਜੀ ਠੀਕ ਹੈ ਜੀ। ਉਸ ਤੋਂ ਜਦੋਂ ਬਾਰਾਂ ਸਾਢੇ ਬਾਰਾਂ ਵਜੇ ਦੁਬਾਰਾ ਪਾਣੀ ਆਉਂਦਾ ਟੂਟੀਆਂ ਦੇ ਵਿੱਚ, ਉਹ ਫਿਰ ਦੁਬਾਰਾ ਓਵਰਫਲੋ ਹੋ ਜਾਂਦਾ, ਤੁਸੀਂ ਦੇਖ ਹੀ ਚੁੱਕੇ ਹੋ। ਅਸੀਂ ਜੀ ਜਿਹੜੇ ਟੋਲ ਫ੍ਰੀ ਨੰਬਰ ਆ, ਸ਼ਿਕਾਇਤ ਨੰਬਰ ਆ ਕਾਰਪੋਰੇਸ਼ਨ ਦੇ, ਬਹੁਤ ਵਾਰੀ ਆਪਣੇ ਕਾਉਂਸਲਰ ਕੋਲ ਵੀ ਜਾਏ ਆ, ਬੱਗਾ ਸਾਹਿਬ ਕੋਲ ਵੀ ਗਏ ਆ ਅਸੀਂ ਉੱਥੇ ਇਕੱਠੇ ਹੋ ਕੇ।
ਆਸ਼ਵਾਸਨ?
ਆਸ਼ਵਾਸਨ ਸਾਡੇ ਸਾਹਮਣੇ ਜੀ, ਉਹ ਜਿਹੜੇ ਵੀ ਔਨ ਡਿਊਟੀ ਹੁੰਦੇ ਉਹਨਾਂ ਨੇ ਫੋਨ ਤੇ ਉਹ ਗੱਲ ਕਰ ਲੈਂਦੇ ਆ। ਉਹ ਉਹਨਾਂ ਨੂੰ ਕਹਿੰਦੇ ਠੀਕ ਹੈ ਸਰ, ਆ ਗਏ ਜੀ। ਉਹ ਜਦੋਂ ਆਉਂਦੇ ਜੀ, ਉਦੋਂ ਤਾਂ ਪਾਣੀ 'ਚ ਗਿਆ ਹੁੰਦਾ, ਫੋਟੋ ਖਿੱਚ ਕੇ ਮੰਨ ਲਓ ਸਰ ਕਰਤਾ ਸੀ ਉਰੇ ਠੀਕ। ਉਹਨਾਂ ਦੇ ਜਾਣ ਤੋਂ ਬਾਅਦ ਹੀ ਫਿਰ ਇੱਕ ਘੰਟੇ ਬਾਅਦ ਫਿਰ ਓਵਰ। ਅਸਾਂ ਜੀ ਹੁਣ ਥੱਕ ਗਏ ਜੀ, ਤਿੰਨ ਚਾਰ ਮਹੀਨੇ ਹੋ ਗਏ, ਬਹੁਤ ਫੋਨ ਕਰ ਲਏ ਬਥੇਰੇ, ਬ- ਬਹੁਤ ਲੋਕਾਂ ਨੂੰ ਕਹਿ ਤਾ ਜੀ, ਅਫਸਰਾਂ ਨੂੰ ਕਹਿ ਤਾ, ਨਹੀਂ ਬਣੀ ਸਾਡੀ ਗੱਲ। ਹੁਣ ਉੱਥੇ ਹੀ ਮੱਛਰ ਪੈਦਾ ਹੋ ਗਿਆ ਜੀ, ਇੰਨੀ ਚਿੱਕੜੀ ਹੋ ਗਈ ਆ, ਕਾਈ ਜੰਮ ਚੁੱਕੀ ਤਿੰਨ ਚਾਰ ਮਹੀਨੇ ਤੋਂ ਲਗਾਤਾਰ।
ਸੁਣਵਾਈ ਨਹੀਂ ਹੁੰਦੀ, ਸੁਣਵਾਈ ਨਹੀਂ ਹੁੰਦੀ, ਕੀ ਸਟੈਪ ਹੈ ਤੁਹਾਡਾ?
ਸਾਡਾ ਸਟੈਪ ਅਸੀਂ ਤੇ ਹੁਣ ਫਿਰ ਧਰਨਾ ਲਾਵਾਂਗੇ ਜੀ, ਫਿਰ ਜਾ ਕੇ ਕਾਰਪੋਰੇਸ਼ਨ ਦੇ ਮੂਹਰੇ ਬੈਠਾਂਗੇ ਜੀ ਫਿਰ ਤਾਂ।
ਧਰਨਾ ਹੀ ਲਾਵਾਂਗੇ। ਹਾਂਜੀ।
ਸਾਰੇ ਵ- ਅਸੀਂ ਤਾਂ ਦੇਖੋ ਸਾਡਾ ਤਾਂ ਘਰ ਇੱਕੋ ਹੈ ਜੀ, ਬਾਕੀ ਤਾਂ ਸਾਡੇ ਬੱਚੇ ਵੱਡੇ ਆ ਜੀ, ਬਾਕੀ ਤਾਂ ਬੱਚੇ ਛੋਟੇ ਛੋਟੇ ਜੀ ਮਹੱਲੇ ਦੇ, ਸਕੂਲ ਵੀ ਜਾਣਾ ਉਹਨਾਂ ਨੇ ਜੀ, ਹੋਰ ਫੈਕਟਰੀਆਂ ਵੀ ਬਹੁਤ ਇੱਧਰੋਂ ਲਾਂਘਾ, ਦਮੋਰੀਆ ਪੁਲ ਦਾ ਲਾਂਘਾ ਜੀ, ਇਹ ਮੇਨ ਹੈ ਜੀ।
ਨਾ ਹੋਇਆ ਹੱਲ ਤੇ ਅਸੀਂ ਧਰਨਾ ਲਾਵਾਂਗੇ।
ਧਰਨਾ ਲਾਵਾਂਗੇ ਜੀ, ਬਿਲਕੁਲ ਲਾਵਾਂਗੇ ਜੀ।
ਕਿੰਨੇ ਕੁ ਦਿਨ ਹੋ ਗਏ ਅਫਸਰ ਆਏ ਨੂੰ?
ਇੱਥੇ ਹੋ ਗਿਆ ਜੀ ਅਹ, ਦੋ ਕੁ- ਦੋ ਦੋ ਕੁ ਹਫ਼ਤੇ ਹੋ ਗਏ, ਦੋ ਕੁ ਹਫ਼ਤੇ ਹੋ ਗਏ ਜੀ, ਹੁਣ ਤਾਂ ਕੋਈ ਵੀ ਨਹੀਂ ਆ ਰਿਹਾ। ਦੋ ਕੁ ਹਫ਼ਤੇ ਅਸੀਂ ਤਾਂ ਜੀ ਢੱਕਣ ਖੋਲ ਕੇ ਆਪ ਹੀ, ਵੀਡੀਓ ਮੇਰੇ ਕੋਲ ਸ਼ਾਇਦ ਕੋ ਪਈਆਂ ਹੋਣੀਆਂ ਜੀ, ਮੇਰੀ ਵਾਈਫ ਆ, ਇਹ ਆਪ ਹੀ ਲੱਗੀ ਹੁੰਦੀ ਆ।
ਮਾਰਨ ਵੀ ਨਹੀਂ ਆ ਰਹੇ ਹੈਗੇ।
ਆਪ ਹੀ ਲੱਗੀ ਰਹਿੰਦੀ।
ਸਵੇਰੇ ਸਵੇਰੇ ਸਾਨੂੰ ਤਾਂ ਜੀ ਅਸੀਂ ਟਾਇਲਟ ਬਾਥਰੂਮ ਕਿੱਥੇ ਜਾਣਾ ਜੀ, ਸਾਰੇ ਦੇ ਘਰ ਆਪਣਾ ਆਪਣਾ ਉਦਾਂ ਦਾ ਸਾਰਿਆਂ ਦਾ ਵਤੀਰਾ ਜੀ ਰਹਿਣ ਦਾ। ਤੇ ਅਸੀਂ ਤਾਂ ਜੀ ਹੁਣ ਉੱਥੇ ਕਰ ਉਹਦੇ ਵਿੱਚ ਅਸੀਂ ਲਾਇਆ ਜੀ ਇੱਕ ਅਹ, ਕੂਲਰ ਵਾਲਾ ਕੂਲਰ ਵਾਲਾ ਪੰਪ ਲਾਇਆ ਜੀ, ਆਪਣੀ ਸ਼ੀਟ ਚੋਂ ਪਾਣੀ ਕੱਢਦੇ ਜੀ ਰੋਜ਼ ਉਹਨਾਂ ਬਾਹਰ
ਨਹਾਉਂਦੇ ਆ ਜੀ।
ਨਹਾਉਂਦੇ ਆ।
ਸਾਡੇ ਕਲੋਨੀ 'ਚ ਬਹੁਤ ਬੁਰਾ ਹਾਲ ਆ, ਸਾਡੇ ਕੋਈ ਦੇਖਣ ਨਹੀਂ ਆਂਦਾ, ਅਫਸਰ ਨਹੀਂ ਆਂਦਾ ਕੋਈ ਵੀ। ਅਸੀਂ ਇੰਨੀਆਂ ਸ਼ਿਕਾਇਤਾਂ ਕਰ ਕਰਕੇ ਥੱਕ ਗਏ। ਅਸੀਂ ਜਦੋਂ ਜਾਂਦੇ ਆ ਸਾਨੂੰ ਕਹਿ ਦਿੰਦੇ ਹੁਣੇ ਕਢਵਾ ਦਿੰਨੇ ਆ ਜੀ, ਹੁਣੇ ਕਰਵਾ ਦਿੰਨੇ ਆ ਤੇ ਸਾਫ਼। ਉਹ ਆਂਦੇ ਆ ਦੋ ਮਿੰਟ, ਦੋ ਮਿੰਟ ਬਾਅਦ ਉਹ ਸੀਵਰ ਫੇਰ ਸਾਡਾ ਬੰਦ ਹੋ ਜਾਂਦਾ। ਮਿਹਰਬਾਨੀ ਕਰਕੇ ਸਾਡੇ ਗੱਡੀ ਭੇਜਣ ਤੇ ਸਾਡੇ ਸਫਾਈ ਕਰਾਉਣ ਇੱਧਰ।
ਤੁਸੀਂ ਐਮਐਲਏ ਕੋ ਜਾਂ ਕਾਰਪੋਰੇਸ਼ਨ ਦੇ ਕਿਸੇ ਅਫਸਰ ਕੋ ਗਏ?
ਅਸੀਂ ਜੇ ਰਿਪੋਰਟ ਹੀ ਕੀਤੀ ਆ, ਆਹ ਐਪਲੀਕੇ ਆਹ ਫੋਨ ਮਹੀਨੇ ਭਾਪੇ ਕੋ ਗਏ ਆ, ਉਹ ਵੀ ਅਸੀਂ ਕਢਵਾ ਦਿੰਨੇ ਆ ਬੀਬਾ, ਹੁਣੇ ਆ ਜਾਂਦੇ ਬੰਦੇ। ਬੰਦੇ ਆਂਦੇ ਜ਼ਰੂਰ ਆ, ਇਹ ਨਹੀਂ ਕਹਿੰਦੇ ਵੀ ਨਹੀਂ ਆਂਦੇ। ਬੰਦੇ ਆਂਦੇ, ਦੋ ਸੋਟੀਆਂ ਮਾਰਦੇ ਆ ਜੀ, ਇਹ ਸਾਫ਼ ਹੋ ਗਿਆ ਬਸ। ਇਸ ਤੋਂ ਜ਼ਿਆਦਾ ਅਸੀਂ ਕੁਝ ਕਹਿ ਨਹੀਂ ਸਕਦੇ ਵੀ ਇਹ ਸਾਡਾ ਹੱਲ ਕਰਨ, ਨਹੀਂ ਤਾਂ ਅਸੀਂ ਧਰਨਾ ਦੇਵਾਂਗੇ।
ਮੈਂ ਹਰਜਿੰਦਰ, ਵਾਰਡ ਨੰਬਰ ਚੁਰਾਸੀ ਛਾਉਣੀ ਮੁਹੱਲਾ ਤੋਂ। ਆ ਮੀਡੀਆ ਸਾਹਮਣੇ ਮੈਨੂੰ ਫੇਰ ਹੋਣਾ ਪਿਆ ਕਿ ਜਿਹੜਾ ਕਿ ਪਿੱਛੇ ਨਿਊ ਵਾਲਮੀਕ ਨਗਰ ਆ, ਪਿੱਪਲ ਚੌਕ ਨਾਲ ਦਾਲ ਮਿੱਲ ਆ, ਉਸ ਜਗ੍ਹਾ ਤੇ ਅੱਜ ਮੈਂ ਇਸ ਟਾਈਮ ਖੜਾ ਪਿਆ। ਘੱਟੋ ਘੱਟ ਤਿੰਨ ਮਹੀਨੇ ਹੋ ਗਏ ਇਹ ਲੋਕ ਪਰੇਸ਼ਾਨ ਹੋਏ ਹੋਏ ਨੇ। ਐਮਐਲਏ ਨੂੰ ਕਹਿ ਦਿੱਤਾ, ਸਾਰੇ ਕਾਰਪੋਰੇਸ਼ਨ ਦੇ ਅਫਸਰਾਂ ਨੂੰ ਕਹਿ ਦਿੱਤਾ, ਇਹਨਾਂ ਨੇ ਕੌਂਸਲਰ ਨੂੰ ਕਹਿ ਦਿੱਤਾ, ਪਰ ਕੋਈ ਸੁਣਵਾਈ ਨਹੀਂ ਹੋ। ਮੈਂ ਇੱਕ ਇਹ ਪੁੱਛਣਾ ਚਾਹੁੰਦਾ ਕਿ ਇਹ ਐਸਸੀ ਸਮਾਜ ਹੈ, ਇਸ ਕਰਕੇ ਇਹਨਾਂ ਨਾਲ ਵਿਤਕਰਾ ਕੀਤਾ ਜਾਂਦਾ ਹੈਗਾ? ਕੀ ਇਹ ਐਸਸੀ ਸਮਾਜ ਦੇ ਬੰਦੇ, ਇਹਨਾਂ 'ਚ ਜਾਨ ਨਹੀਂ ਹੈਗੀ? ਇਹਨਾਂ ਦੀਆਂ ਫਲੈਸ਼ਾਂ ਅੰਦਰ ਭਰੀਆਂ ਪਈਆਂ ਇੰਨੀ ਅੰਦਰ। ਮੈਂ ਇੱਕ ਘਰ ਅੰਦਰ ਵੜ ਗਿਆ ਤੇ ਇੰਨੀ ਇੱਕ ਸਮੈਲ ਆ ਰਹੀ ਸੀ ਘਰ ਅੰਦਰ, ਮੈਨੂੰ ਤਾਂ ਇਹ ਨਹੀਂ ਸਮਝ ਆਂਦੀ ਧਾਨਾ ਇਹ ਲੋਕ ਅੰਦਰ ਰੋਟੀ ਕਿਵੇਂ ਖਾਂਦੇ, ਚਾਹ ਪਾਣੀ ਕਿਵੇਂ ਪੀਂਦੇ ਆ ਇੰਨੀ ਸਮੈਲ ਦੇ ਵਿੱਚ। ਇਹਨਾਂ ਦੇ ਸੀਵਰੇਜ ਜਿਹੜੇ ਹੈਗੇ ਨੇ ਘਰਾਂ 'ਚ, ਉਹ ਬੈਕ ਮਾਰ ਕੇ ਘਰਾਂ ਦੇ ਅੰਦਰ ਟਾਇਲਟ ਵਾਲਾ ਪਾਣੀ ਟਾਇਲਟ ਅੰਦਰ ਜਮ੍ਹਾਂ ਹੋਈ ਹੋਈ ਹੈ ਇਸ ਟਾਈਮ। ਔਰ ਮੈਂ ਇਹ ਪੁੱਛਣਾ ਚਾਹੁੰਦਾ ਕਾਰਪੋਰੇਸ਼ਨ ਦੇ ਅਫਸਰਾਂ ਨੂੰ, ਕੀ ਗੱਲ ਇਸ ਜਿਹੜਾ ਐਸਸੀ ਸਮਾਜ ਹੈਗਾ, ਤੁਸੀਂ ਇਹ ਇਹਨਾਂ ਨੂੰ ਲੱਕੜ ਦਾ ਲੋਹੇ ਦਾ ਮੰਨਿਆ ਹੋਇਆ? ਇਹਨਾਂ ਨੂੰ ਬਿਮਾਰੀਆਂ ਨਹੀਂ ਹੁੰਦੀਆਂ? ਕਿਉਂ ਵਿਤਕਰਾ ਕੀਤਾ ਜਾਂਦਾ?
ਇਹ ਵਿਤਕਰਾ ਕਰਨਾ ਛੱਡ ਦਿਓ। ਵਿੱਚੇ ਮੈਂ ਸਾਰੇ ਆਪਣੇ ਐਮਐਲਏ, ਕੌਂਸਲਰ, ਕਾਰਪੋਰੇਸ਼ਨਾਂ ਨੂੰ ਕਹਿ ਰਿਹਾ ਹੈਗਾ, ਵਿਤਕਰਾ ਨਾ ਕਰੋ, ਅਸੀਂ ਸਾਰੇ ਇੱਕ ਬਰਾਬਰ ਹਾਂ। ਸਾਨੂੰ ਜਿਹੜੀਆਂ ਸਹੂਲਤਾਂ ਬਣਦੀਆਂ ਦੇ ਦਿਓ। ਇਸ ਹੁਣ ਮੈਂ ਘੱਟੋ ਘੱਟ ਵੀਹ ਤਰੀਕ ਮੇਰਾ ਖਿਆਲ ਸਾਲ ਨਾਲ ਪਹਿਲਾਂ ਮੈਂ ਐਸਡੀਓ ਨੂੰ ਸਾਹਿਬ ਨੂੰ ਇਹਦੀਆਂ ਫੋਟੋਆਂ ਭੇਜੀਆਂ ਸੀਗੀਆਂ ਔਰ ਐਸਡੀਓ ਸਾਹਿਬ ਮੇਰਾ ਫੋਨ ਹੀ ਨਹੀਂ ਚੱਕ ਰਹੇ। ਔਰ ਅੱਜ ਵੀ ਚਾਰ ਪੰਜ ਦਿਨ ਪਹਿਲਾਂ ਵੀ ਹਰ ਇੱਕ ਅਫਸਰ ਨੂੰ, ਜੇਈ ਨੂੰ, ਐਸਡੀਓ ਨੂੰ, ਐਕਸੀਐਨ ਨੂੰ ਫੋਟੋਆਂ ਭੇਜ ਚੁੱਕਿਆ, ਨਾਲ ਨਾਲ ਏਰੀਆ ਲਿਖ ਚੁੱਕਿਆ ਮੈਂ ਵੀ ਆਹ ਏਰੀਆ 'ਚ ਪੂਰਾ ਇਸ ਟਾਈਮ ਸਾਵਾ ਗੁਰਦੁਆਰਾ, ਆਪਣੇ ਪਿੱਪਲ ਚੌਂਕ, ਇਹ ਵਾਲਮੀਕ ਨਗਰ ਧੱਕਾ ਕਲੋਨੀ ਜਿਹਨੂੰ ਕਹਿੰਦੇ ਨੇ, ਚਿੱਟਾ ਗੁਰਦੁਆਰਾ, ਖਰਬੰਦਾ ਚੌਂਕ ਜਿੱਥੇ ਚੀਨਾ ਬਿਊਟੀ ਪਾਰਲਰ ਆ, ਸਾਰੇ ਪਾਸੇ ਦੀਆਂ ਮੈਂ ਅੱਜ ਫੋਟੋਆਂ ਭੇਜੀਆਂ ਨੇ। ਹਾਲ ਬੁਰਾ ਹਾਲ ਹੋਇਆ ਹੋਇਆ ਇਸ ਟਾਈਮ ਛਾਉਣੀ ਮਹੱਲੇ ਦਾ, ਕੋਈ ਵਾਲੀ ਵਾਰਸ ਨਹੀਂ ਹੈਗਾ। ਔਰ ਮੈਨੂੰ ਇੰਨਾ ਪਤਾ ਲੱਗਿਆ ਕਿ ਮੈਨੂੰ ਜਾਣ ਬੁੱਝ ਕੇ ਜਿੰਨੀਆਂ ਮੈਂ ਕੰਪਲੇਂਟਾਂ ਦਿੰਦਾ ਨਾ, ਐਸਡੀਓ ਗਰਚਾ ਜੀ ਤੇ ਜੇ ਹਿਮਾਂਸ਼ੂ ਜੀ ਮੇਰੀਆਂ ਕੰਪਲੇਂਟਾਂ ਨਹੀਂ ਕਰਦੇ। ਔਰ ਮੈਂ ਗਰਚਾ ਜੀ, ਜਿਨ੍ਹਾਂ ਦੇ ਕਹਿਣ ਤੇ ਤੁਸੀਂ ਮੇਰੀਆਂ ਕੰਪਲੇਂਟਾਂ ਨਹੀਂ ਨਾ ਕਰਦੇ, ਲੋਕਾਂ ਨੇ ਉਹਨਾਂ ਨੂੰ ਵੋਟ ਪਾ ਕੇ ਉਹਨਾਂ ਨੂੰ ਹੀ ਐਮਐਲਏ ਬਣਾਇਆ। ਇਹ ਤੁਸੀਂ ਮੇਰੀਆਂ ਕੰਪਲੇਂਟਾਂ ਨਹੀਂ ਮਾ ਜਿਹੜੀਆਂ ਰੋਕੀਆਂ ਹੋਈਆਂ, ਤੁਸੀਂ ਮਹੱਲੇ ਵਾਲੀ ਦੀਆਂ ਕੰਪਲੇਂਟਾਂ ਰੋਕੀਆਂ ਹੋਈਆਂ ਨੇ। ਇਹ ਮੇਰੇ ਆਪਣੇ ਘਰ ਦੀ ਕੰਪਲੇਂਟ ਨਹੀਂ ਹੈਗੀ, ਸਾਰੇ ਮਹੱਲੇ ਵਾਲਿਆਂ ਦੀ ਕੰਪਲੇਂਟ ਆ। ਇਹ ਸ਼ਾਇਦ ਤੁਸੀਂ ਸ਼ਰਮ ਕਰ ਰਹੇ ਹੋ ਕੁਝ, ਇਹ ਸੋਚੋ, ਤੁਸੀਂ ਮੈਨੂੰ ਨਾ ਜਵਾਬ ਨਹੀਂ ਦੇ ਰਹੇ ਵੀ ਇੱਕ ਮੈਂ ਕੰਪਲੇਂਟਾਂ ਲਿਖਾਈਆਂ ਤਾਂ ਨਹੀਂ ਕਰਨੀਆਂ। ਤੁਸੀਂ ਇਹ ਸਾਰੇ ਜਿਹੜੇ ਮਹੱਲਾ ਵਾਸੀ ਆ, ਇਹਨਾਂ ਨੂੰ ਜਵਾਬ ਦੇ ਰਹੇ ਹੋ ਇਸ ਟਾਈਮ। ਆਉਣ ਵਾਲਾ ਵਕਤ ਤੁਹਾਨੂੰ ਦੱਸ ਦੇਗਾ ਕਿ ਤੁਸੀਂ ਕਿੱਥੇ ਖੜੇ ਹੋਣਾ ਹੈਗਾ। ਧੰਨਵਾਦ। ਮਿਹਰਬਾਨੀ ਕਰਕੇ ਇਹ ਸਾਰੀਆਂ ਕੰਪਲੇਂਟਾਂ ਪੂਰੀਆਂ ਕਰ ਦੇਣ, ਨਹੀਂ ਤਾਂ ਪਰਸੋਂ ਦਾ ਟਾਈਮ ਕਾਰਪੋਰੇਸ਼ਨ ਦੀਆਂ ਪੌੜੀਆਂ ਦੇ ਵਿੱਚ ਸਾਰਿਆਂ ਨਾਲ ਪਹਿਲਾਂ ਮੈਂ ਬੈਠਾ ਹੋਵਾਂਗਾ ਸਵੇਰੇ ਦਸ ਵਜੇ। ਪਰਸੋਂ ਸਵੇਰੇ ਦਸ ਵਜੇ ਕਾਰਪੋਰੇਸ਼ਨ ਦੀਆਂ ਪੌੜੀਆਂ 'ਚ ਧਰਨਾ ਲੱਗਿਆ ਹੋਊਗਾ ਪੂਰੀ ਮੀਡੀਆ ਸਮੇਤ।
ਡੰਡਾ ਲਾਵਾਂਗੇ।
ਧੰਨਵਾਦ।
ਹੈਲੋ।
ਹੈਲੋ।
ਹਾਂਜੀ, ਗੱਤਾ ਸਾਹਿਬ ਬੋਲਦੇ ਜੀ?
ਹਾਂਜੀ ਹਾਂਜੀ।
ਉਹ ਸਰ, ਇੱਦਾਂ ਮੈਂ ਮੀਡੀਆ ਤੋਂ ਬੋਲ ਰਿਹਾ, ਲੁਧਿਆਣਾ ਪੁਲਿਸ ਚੈਨਲ ਤੋਂ ਬੋਬੀ ਜੀ।
ਹਾਂਜੀ।
ਇੱਕ ਤਾਂ ਛਾਉਣੀ ਮਹੱਲੇ ਦੀ ਬੜੀ ਕੰਪਲੇਂਟ ਆ ਰਹੀ ਹੈ ਜੀ, ਉਹ ਤੁਸੀਂ ਠੀਕ ਕਿਉਂ ਨਹੀਂ ਕਰ ਰਹੇ?
ਕਰ ਰਹੇ ਹਾਂ, ਬਿਲਕੁਲ ਕਰ ਰਹੇ ਹਾਂ, ਸਟਾਫ ਲੱਗਿਆ ਹੋਇਆ ਜੀ।
ਸਰ, ਮ- ਪਾਣੀ ਦਾ ਦੇਖੋ ਕਿੰਨਾ ਬੁਰਾ ਹਾਲ ਹੈ ਲੋਕਾਂ ਦੇ ਘਰਾਂ 'ਚ, ਪਾਣੀ ਇੰਨਾ ਵੜਿਆ ਹੋਇਆ।
ਇਕੱਠੇ ਹੋਏ।
ਕਿਹੜੀ ਜਗ੍ਹਾ ਜੀ?
ਇਸ ਟਾਈਮ ਮਹੱਲਾ ਛਾਉਣੀ ਮੁਹੱਲਾ, ਰੇਲਵੇ ਲਾਈਨ ਦੇ ਕੋਲ, ਰੇਲਵੇ ਲਾਈਨ ਦੇ ਕੋਲ।
ਕਿਹੜੀ ਜਗ੍ਹਾ?
ਤਿੰਨ ਨੰਬਰ ਗਲੀ।
ਬਹੁਤ ਵਾਰੀ ਕੰਪਲੇਂਟ ਠੀਕ ਕਰਾਤੀ ਹੈ ਜੀ, ਉਹਨਾਂ ਦਾ ਘਰ ਹੀ ਨੀਵੇਂ ਨੇ।
ਉਹ ਜਨਾਬ, ਉਹ ਤਾਂ ਬੁਰੇ ਹਾਲ ਹੋਏ ਪਏ ਨੇ।
ਐਸਟੀਮੇਟ ਬਣਾ ਕੇ ਭੇਜਤੇ ਸਰ, ਘਰ ਵੀ ਨੀਵੇਂ ਹੈ ਨਾ ਜੀ, ਸੀਵਰ ਰੋਡ ਲੈਵਲ ਤੋਂ ਘਰ ਵੀ ਦੇਖੋ ਨਾ।
ਹਾਂਜੀ। ਨਹੀਂ ਘਰ ਸਰ, ਘਰ ਘਰ ਨੀਵੇਂ ਹੈ ਤੇ ਮਸਲਾ ਹੱਲ ਤਾਂ ਤੁਸੀਂ ਕਰਨਾ ਨਾ ਉਹਨਾਂ ਦਾ।
ਸਾਰਾ ਉੱਥੇ ਮਹੱਲਾ ਇਕੱਠਾ ਹੋਇਆ ਹੈ।
ਜੀ ਨਹੀਂ, ਹੁਣ ਅਸੀਂ ਰੋਜ਼ ਕਢਾ ਦਿੰਦੇ ਹਾਂ, ਰੋਜ਼ ਬੰਦ ਹੋ ਜਾਂਦਾ, ਹੁਣ ਘਰ ਹੀ ਨੀਵਾਂ ਹੈ।
ਤੇ ਫਿਰ ਉਹਦਾ ਕੋਈ ਪੱਕਾ ਉਹਦਾ ਕੋਈ ਪੱਕਾ ਸੋਲੂਸ਼ਨ ਕਰੋ ਨਾ ਤੁਸੀਂ ਕੋਈ ਉਹਦਾ।
ਅਸੀਂ ਬਣਾ ਕੇ ਭੇਜਤਾ ਜੀ, ਐਸਟੀਮੇਟ ਬਣਾ ਕੇ ਭੇਜਿਆ ਨਵੀਂ ਲਾਈਨ ਦਾ।
ਹਾਂਜੀ, ਤੇ ਇਹ ਕਿੰਨੇ ਦੇਰ ਚ ਹੱਲ ਹੋ ਜਾਏਗਾ?
ਟਾਈਮ ਲੱਗੇਗਾ ਜੀ ਥੋੜ੍ਹਾ ਜਿਹਾ, ਐਸਟੀਮੇਟ ਕਲੀਅਰ ਹੋ ਕੇ।
ਕਿੰਨਾ ਕੁ ਟਾਈਮ ਲੱਗੇਗਾ ਸਰ?
ਜਿਹੜਾ ਹੁਣ ਐਸਟੀਮੇਟ ਦਾ ਪ੍ਰੋਸੀਜਰ ਹੈ ਪਾਸ ਦਾ, ਅਪਰੂਵਲ ਦਾ, ਉਸ ਤੋਂ ਬਾਅਦ ਹੀ ਹੋਣਾ ਜੀ।
ਹਾਂਜੀ।
ਜਿਹੜਾ ਟੈਂਪਰੇਰੀ ਹੁੰਦਾ ਅਸੀਂ ਤਕਰੀਬਨ ਜਦੋਂ ਇਹ ਕਹਿੰਦੇ ਨੇ ਉਦੋਂ ਹੀ ਕਰਵਾ
ਹਿੰਦੀ ਚ ਫਿਰ ਜਿਵੇਂ ਕਿਵੇਂ ਆਹ ਨੰਬਰ ਉੱਪਰਲਾ ਘੰਟੀ ਮਾਰਤੇ ਹਿੰਦੀ ਚ ਮੈਨੂੰ ਪਤਾ ਨਹੀਂ।
ਕਿਉਂਕਿ ਮੁਹੱਲਾ ਇਸ ਟਾਈਮ ਪੂਰਾ ਇਕੱਠਾ ਹੋਇਆ ਪਿਆ।
ਫੋਨ ਨੰਬਰ ਮੈਂ ਲਿਖ ਦਿੱਤਾ।
ਤਾਂ ਦੇਖੋ ਤੁਸੀਂ ਜ- ਜੇ ਤੁਸੀਂ ਸਾਡੇ ਤੋਂ ਵਰਜਨ ਲੈ ਰਹੇ ਹੋ ਨਾ, ਵੈਸੇ ਮੈਂ ਤਾਂ ਆਥੋਰਾਈਜ਼ ਨਹੀਂ ਹਾਂ, ਪਰ ਜਿਹੜੀ ਕੰਪਲੇਂਟ ਅਸੀਂ ਤੁਹਾਨੂੰ ਦੱਸ ਰਹੇ ਹਾਂ ਉਹ ਵੀ ਤੁਸੀਂ ਨਾਲ ਦੇਖੋ ਨਾ ਵੀ ਜੇ ਘਰ ਹੀ ਨੀਵਾਂ ਤਿੰਨ ਫੁੱਟ।
ਹਾਂਜੀ ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ। ਨਹੀਂ, ਘਰ ਤਾਂ ਨੀਵਾਂ, ਚਲੋ ਮੈਂ ਤੁਹਾਡੀ ਗੱਲ ਮੰਨ ਗਿਆ, ਨੀਵਾਂ ਤਿੰਨ ਫੁੱਟ ਹੈਗਾ।
ਹਾਂਜੀ, ਉਹਨੂੰ ਵੀ ਕੰਸੀਡਰ ਕਰੋ ਤੁਸੀਂ।
ਉਹਦਾ ਸੋਲੂਸ਼ਨ ਉਹਦਾ ਸੋਲੂਸ਼ਨ ਤਾਂ ਤੁਸੀਂ ਕੱਢਣਾ ਨਾ ਨਾਲ, ਫਿਰ ਉਹਦਾ ਹੱਲ ਤਾਂ ਕਰੋ।
ਸੋਲੂਸ਼ਨ ਜਿਹੜਾ ਦੇਖੋ, ਜਿਹੜਾ ਸੀਵਰ ਹੈ,
ਨਹੀਂ ਸਰ, ਹਾਂਜੀ ਹਾਂਜੀ।
ਠੀਕ ਆ, ਨੀਵੀਂ ਨਹੀਂ
ਜੇ ਸੀਵਰ ਦੇ ਬੈੱਡ ਤੋਂ ਹੀ ਤਿੰਨ ਫੁੱਟ ਘਰ ਡਾਊਨ ਹੈ,
ਬਾਕੀ ਜਿਹੜੇ ਆ ਦੇਖੋ ਸਾਡਾ
ਹਾਂਜੀ।
ਜਦੋਂ ਸਪਲਾਈ ਚੱਲਦੀ ਹੈ ਨਾਲ ਹੀ ਇਹਨਾਂ ਦੇ ਪਾਣੀ ਭਰ ਜਾਂਦਾ ਹੈ।
ਉੱਚਾ ਹੈ, ਇਹ ਵੀ ਭਰਿਆ ਪਿਆ ਸਾਰਾ।
ਨਹੀਂ, ਘਰ ਤਾਂ ਚਲੋ ਇਹ ਇੱਕ ਤਾਂ ਨੀਵਾਂ ਹੋਏਗਾ, ਬਾਕੀ ਤਾਂ ਉੱਚੇ ਨੇ ਘਰ, ਮੈਂ ਵੇਖ ਰਿਹਾ।
ਵਾਲੇ ਸਾਰੇ ਰਾਜੂ
ਤੁਸੀਂ ਦੱਸੋ, ਇਹਨਾਂ ਨੂੰ ਪੁੱਛੋ ਵੀ ਜਦੋਂ ਇਹ ਸਟਾਫ ਭੇਜਦੇ, ਕਹਿੰਦੇ ਨੇ ਅਸੀਂ ਭੇਜਦੇ ਨਹੀਂ ਸਟਾਫ।
ਉਹ ਦੇਖ ਲਿਆ ਸੋਖਾ ਦੇਖ। ਹਾਂ, ਮੈਂ ਕਹਿ
ਨਹੀਂ, ਸਟਾਫ ਉਹ ਤਾਂ ਕਹਿੰਦੇ ਆਂਦਾ ਹੀ ਨਹੀਂ, ਪੰਦਰਾਂ ਦਿਨ ਹੋ ਗਏ ਨੇ।
ਮਤਲਬ ਹੀ ਨਹੀਂ ਜੀ, ਸਾਡੇ ਕੋਲ ਕੋਈ ਕੰਪਲੇਂਟ ਨਹੀਂ ਆਈ।
ਆਈ ਤਾਂ ਆਪਾਂ ਇਹਨਾਂ ਦੀ ਪਰਵਾਹ ਨਹੀਂ ਕਰਦੇ ਕਿਸੇ ਦੀ।
ਉਹ ਕਹਿੰਦੇ ਕੰਪਲੇਂਟ ਕੋਈ ਨਹੀਂ ਸਾਡੇ ਕੋਲ, ਪੰਦਰਾਂ ਦਿਨ ਹੋ ਗਏ।
ਦਿਖਾਣੇ ਪੰਦਰਾਂ ਦਿਨ।
ਮੱਛਰ ਦੇਖੋ ਗਲੀ ਦੇ ਵਿੱਚ ਕਿੰਨਾ।
ਉਹਨਾਂ ਨੇ ਆਨਲਾਈਨ ਕੰਪਲੇਂਟਾਂ ਪਾਈਆਂ ਹੋਈਆਂ।
ਸਾਡੇ। ਹੈਲੋ।
ਹਾਂਜੀ।
ਹੈਲੋ, ਹਾਂਜੀ, ਨਮਸਕਾਰ ਸਰ।
ਨਮਸਕਾਰ।
ਸਰ, ਕੰਪਲੇਂਟ ਤਾਂ ਕੋਈ ਨਹੀਂ ਹੈ ਜੀ। ਤੁਸੀਂ ਜਿਹੜਾ ਤੁਸੀਂ ਸਾਨੂੰ ਇੱਕ ਨੰਬਰ ਤੁਹਾਡਾ ਸ਼ਾਇਦ ਮੇਰੇ ਖਿਆਲ ਜੇਈ ਸਾਹਿਬ ਹਿਮਾਂਸ਼ੂ ਉਹਨਾਂ ਨਾਮ ਨੂੰ, ਉਹਨਾਂ ਨੂੰ ਮਾੜਾ ਪੁੱਛੋ ਤਾਂ ਜੀ।
ਹੂੰ ਹੂੰ
ਮੈਂ ਮੇਰਾ ਨਾਮ ਪਵਨ ਕੁਮਾਰ ਹੈ ਜੀ ਤੇ ਕਾਰਪੋਰੇਸ਼ਨ ਦਾ ਨੰਬਰ ਹੈ ਜਿਹੜਾ ਜੀ ਤੁਹਾਡਾ ਇੱਕ ਟੋਲ ਫ੍ਰੀ ਨੰਬਰ ਹੈ ਜੀ। ਉਹਨਾਂ ਦੀ ਮੈਂ ਜਿਹੜੇ ਮੁੰਡੇ ਇੱਥੇ ਨਾ ਸੀਵਰੇਜ ਖੋਲ੍ਹਣ ਆਉਂਦੇ ਨਾਲ ਦੀ ਗਲੀ ਦੇ ਵਿੱਚ, ਮੈਂ ਉਹਨਾਂ ਦੀ ਤਕਰੀਬਨ ਮੇਰੇ ਕੋਲ ਵੀ ਮੈਂ ਪੰਜ ਤੋਂ ਛੇ ਵਾਰੀ ਗੱਲ ਵੀ ਕਰਾ ਚੁੱਕਿਆ।
ਹੂੰ ਹੂੰ।
ਉਹ ਪਤਾ ਸਾਨੂੰ ਕੀ ਜਵਾਬ ਦਿੰਦੇ ਆ ਜੀ? ਜਦੋਂ ਉੱਧਰ ਜਾਂਦੇ ਤਾਂ ਫੋਨ ਕੱਟ ਦਿੰਦੇ ਆ।
ਤੁਸੀਂ ਮੈਨੂੰ ਆਪਣੇ ਨੰਬਰ ਤੋਂ ਨਾ WhatsApp ਪਾਓ, ਆਪਣੇ ਨੰਬਰ ਤੋਂ WhatsApp ਪਾਓ ਵਿਦ ਫੋਨ ਨੰਬਰ ਲਿਖ ਕੇ, ਮੈਂ ਦੇਖ ਲੈਂਦਾ, ਕਰਵਾ ਦੇਣਾ ਰਿਜ਼ੋਲਵ।
ਹਾਂਜੀ। ਹਾਂਜੀ,
ਨਹੀਂ ਬਸ।
ਠੀਕ ਹੈ ਸਰ, ਮੈਂ ਲਓ ਸਰ ਸਰ।